ਹੈਲੋ ਦੋਸਤੋ, COMPUTER TRICKS BY DAV 'ਚ ਅੱਜ ਅਸੀਂ ਆਧਾਰ ਕਾਰਡ address ਆਨਲਾਈਨ ਕਿਵੇਂ ਅਪਡੇਟ ਕਰ ਸਕਦੇ ਹਾਂ, ਉਹਦੇ ਬਾਰੇ ਗੱਲਬਾਤ ਕਰਾਂਗੇ। ਤਾਂ ਤੁਸੀਂ ਆਪਣੇ ਕੰਪਿਊਟਰ ਰਾਹੀਂ ਜਾਂ ਆਪਣੇ ਮੋਬਾਈਲ ਰਾਹੀਂ ਇਹਨੂੰ ਘਰ ਬੈਠੇ ਆਨਲਾਈਨ ਬਹੁਤ ਸੌਖੇ ਤਰੀਕੇ ਰਾਹੀਂ ਸਿਰਫ ਪੰਜਾਹ ਰੁਪਏ ਦੀ ਫੀਸ ਦੇ ਕੇ ਜਿਹੜਾ ਤੁਸੀਂ ਅਪਡੇਟ ਕਰ ਸਕਦੇ ਹੋ। ਇਹਦਾ ਸਟੈਪ ਬਾਏ ਸਟੈਪ ਜਿਹੜਾ ਫੁੱਲ ਪ੍ਰੋਸੈਸ ਹੈਗਾ, ਕਿਵੇਂ ਆਪਾਂ ਨੂੰ ਕਰ ਸਕਦੇ ਹਾਂ, ਉਹਦੇ ਬਾਰੇ ਮੈਂ ਤੁਹਾਨੂੰ ਦੱਸੂੰਗਾ। ਤੇ ਇਹ 'ਚ ਦੋ ਜਿਹੜੇ ਹੈਗੇ ਆ ਤਰੀਕੇ ਹੈਗੇ। ਪਹਿਲਾ ਤਾਂ ਹੈਗਾ ਵੀ ਆਪਣੇ ਕੋਲੇ ਐਡਰੈਸ ਸਬੂਤ ਹੈਗਾ ਹੈਗਾ ਆਪਾਂ ਕਿਸੇ ਨਾ ਕਿਸੇ ਪ੍ਰੂਫ 'ਤੇ ਆਪਣਾ ਐਡਰੈਸ ਚੇਂਜ ਹੋ ਗਿਆ ਤੇ ਆਪਾਂ ਉਹਦੀ ਮਦਦ ਨਾਲ ਆਧਾਰ ਕਾਰਡ 'ਚ ਐਡਰੈਸ ਚੇਂਜ ਕਰਵਾਉਣਾ। ਦੂਜਾ ਹੈਗਾ ਆਪਣੇ ਕੋਲੇ ਕੋਈ ਸਬੂਤ ਨਹੀਂ, ਆਪਾਂ ਕਿਤੇ ਨਿਊਲੀ ਸ਼ਿਫਟ ਹੋਏ ਆ ਜਾਂ ਆਪਣੀ ਫੈਮਿਲੀ 'ਚ ਕੋਈ ਮੈਂਬਰ ਨਵਾਂ ਆਇਆ, ਮੈਰਿਜ ਹੋ ਕੇ ਆਇਆ ਜਾਂ ਆਪਣੇ ਗਿਆ ਹੈਗਾ, ਤਾਂ ਆਪਾਂ ਉਹਦਾ ਐਡਰੈਸ ਚੇਂਜ ਕਰਾਉਣਾ, ਠੀਕ ਹੈ, ਉਹਨਾਂ ਬਾਰੇ ਗੱਲਬਾਤ ਕਰਾਂਗੇ। ਇਸ ਤੋਂ ਪਹਿਲਾਂ ਕਿ ਮੈਂ ਵੀਡੀਓ ਸਟਾਰਟ ਕਰਾਂ, ਜੇਕਰ ਤੁਸੀਂ ਮੇਰੇ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰੋ। ਜੇਕਰ ਸਬਸਕ੍ਰਾਈਬ ਕਰ ਲਿਆ ਤਾਂ ਬੈਲ ਆਈਕਨ ਤੇ ਕਲਿੱਕ ਕਰੋ ਤਾਂ ਕਿ ਮੇਰੀਆਂ ਵੀਡੀਓਜ਼ ਤੁਹਾਡੇ ਤੱਕ ਕੋਲੇ ਸਭ ਤੋਂ ਪਹਿਲਾਂ ਪਹੁੰਚ ਸਕਣ। ਚਲੋ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਐਡਰੈਸ ਸਬੂਤ ਰਾਹੀਂ ਆਧਾਰ ਕਾਰਡ ਦੇ ਵਿੱਚ ਐਡਰੈਸ ਕਿਵੇਂ ਅਪਡੇਟ ਕਰ ਸਕਦੇ ਹਾਂ। ਗੂਗਲ ਦੇ ਵਿੱਚ ਆ ਕੇ ਸਰਚ ਕਰਨਾ ਹੈ ਮਾਈ ਆਧਾਰ ਜਾਂ ਮਾਈ ਆਧਾਰ ਕਾਰਡ, ਤਾਂ ਸਾਰਿਆਂ ਨਾਲੋਂ ਪਹਿਲੀ ਜਿਹੜੀ ਵੈਬਸਾਈਟ ਆਉਂਦੀ ਹੈਗੀ Unique Identification Authority of India the, U I D A I dot G O V dot in। ਤਾਂ ਤੁਸੀਂ ਇਸ ਵੈਬਸਾਈਟ ਤੇ ਜਾਣਾ ਹੈਗਾ, ਇਸ ਤੇ ਕਲਿੱਕ ਕਰਨਾ ਹੈਗਾ। ਇਹਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦੂੰਗਾ, ਉਹਤੇ ਕਲਿੱਕ ਕਰਕੇ ਤੁਸੀਂ ਸਾਈਟ ਨੂੰ ਸਿੱਧਾ ਖੋਲ੍ਹ ਸਕਦੇ ਹੋ। ਜਦੋਂ ਇਸ ਸਾਈਟ ਤੇ ਜਾਓਗੇ ਤਾਂ ਲੈਂਗੁਏਜ ਸਿਲੈਕਟ ਕਰਨੀ ਹੈ, ਲੈਂਗੁਏਜ ਆਪਦੀ ਜਿਹੜੀ ਮਰਜ਼ੀ ਸਿਲੈਕਟ ਕਰ ਲਿਓ। ਤਾਂ ਤੁਸੀਂ ਉੱਪਰ ਦੇਖੋਗੇ ਬਹੁਤ ਸਾਰੀਆਂ ਸਰਵਿਸਿਜ਼ ਦਿੱਤੀਆਂ ਗਈਆਂ ਹੈਗੀਆਂ। ਇਹਨਾਂ ਚੋਂ ਪਹਿਲਾ ਮੀਨੂ ਹੈਗਾ ਗਾ ਮਾਈ ਆਧਾਰ। ਉਹ ਸਾਰੀਆਂ ਸਰਵਿਸਿਜ਼ ਹੈ, ਉਹਨਾਂ ਚੋਂ ਜਿਹੜੀ ਸਰਵਿਸ ਆਪਾਂ ਲੈਣੀ ਚਾਹੁੰਦੇ ਹੈਗੇ, ਜਿਵੇਂ ਕਿ ਆਪਾਂ ਇੱਥੇ ਐਡਰੈਸ ਅਪਡੇਟ ਕਰਨਾ, ਤਾਂ ਉਹਦੇ ਲਈ ਹੈਗਾ ਗਾ update demographic data and check status ਜਾਂ ਆਧਾਰ ਦੇ ਵਿੱਚ ਐਡਰੈਸ ਅਪਡੇਟ ਹਿਸਟਰੀ। ਇਹਨਾਂ ਦੋਨਾਂ ਚੋਂ ਕਿਸੇ ਇੱਕ ਤੇ ਕਲਿੱਕ ਕਰ ਦਿਓ ਤੇ ਆਪਾਂ ਲੌਗਇਨ ਵਾਲੇ ਪੇਜ ਤੇ ਜਦੋਂ ਪਹੁੰਚ ਜਾਵਾਂਗੇ, ਲੌਗਇਨ ਵਾਲੇ ਪੇਜ ਤੇ ਜਦੋਂ ਪਹੁੰਚਾਂਗੇ ਤੇ ਲੌਗਇਨ ਤੇ ਜਦੋਂ ਕਲਿੱਕ ਕਰੋਗੇ ਤਾਂ ਆਪਾਂ ਆਧਾਰ ਕਾਰਡ ਰਾਹੀਂ ਲੌਗਇਨ ਕਰਨਾ। ਆਧਾਰ ਕਾਰਡ ਨਾਲ ਲੌਗਇਨ ਕਰਾਂਗੇ ਤਾਂ ਸਾਰਿਆਂ ਨਾਲੋਂ ਪਹਿਲਾਂ ਉੱਪਰ ਆਧਾਰ ਕਾਰਡ ਨੰਬਰ ਭਰਾਂਗੇ। ਆਧਾਰ ਕਾਰਡ ਨੰਬਰ ਭਰਨ ਤੋਂ ਬਾਅਦ ਆਪਾਂ ਥੱਲੇ ਕੈਪਚਾ ਕੋਡ ਭਰਾਂਗੇ ਤੇ ਕੈਪਚਾ ਕੋਡ ਭਰਨ ਤੋਂ ਬਾਅਦ ਆਪਣਾ ਜਿਹੜਾ O T P ਹੈਗਾ, ਜਿਹੜਾ ਮੋਬਾਈਲ ਨੰਬਰ ਆਪਣੇ ਆਧਾਰ ਕਾਰਡ ਨਾਲ ਲਿੰਕ ਹੈ, ਉਹ 'ਤੇ ਵਗ ਜੂਗਾ ਤੇ ਉਹ O T P ਆਪਾਂ ਥੱਲੇ ਜਿਹੜਾ ਹੈਗਾ ਉਹ ਐਂਟਰ ਕਰਨਾ। ਆਧਾਰ ਕਾਰਡ ਦਾ O T P ਜਿਹੜਾ ਮੋਬਾਈਲ ਨੰਬਰ 'ਤੇ ਆਊਗਾ, ਤੁਸੀਂ ਇੱਕ ਦੋ ਵਾਰੀ ਕਲਿੱਕ ਕਰ ਸਕਦੇ ਹੋਗੇ। ਜੇਕਰ ਲੇਟੈਸਟ ਆਊਗਾ ਉਸੇ ਨੂੰ ਹੀ ਭਰਨਾ, ਠੀਕ ਹੈ। ਜੇਕਰ ਪਹਿਲੀ ਵਾਰ 'ਚ ਆ ਗਿਆ ਤਾਂ ਵਧੀਆ ਹੈਗਾ, ਠੀਕ ਹੈ। ਸਾਈਟ ਬਿਜ਼ੀ ਹੋਣ ਕਰਕੇ ਇਹ ਥੋੜ੍ਹਾ ਜਿਹਾ ਲੇਟ ਹੋ ਸਕਦਾ ਹੈਗਾ। ਤਾਂ ਤੁਸੀਂ ਲੌਗਇਨ 'ਤੇ ਕਲਿੱਕ ਕਰਨਾ ਹੈਗਾ, ਠੀਕ ਹੈ। ਪਹਿਲਾਂ ਆਧਾਰ ਕਾਰਡ ਨੰਬਰ, ਫਿਰ ਕੈਪਚਾ ਕੋਡ, ਫਿਰ O T P ਜਿਹੜਾ ਮੋਬਾਈਲ 'ਤੇ ਆਊਗਾ ਉਹ ਭਰਨ ਤੋਂ ਬਾਅਦ ਲੌਗਇਨ 'ਤੇ ਕਲਿੱਕ ਕਰਨਾ। ਜਿਹੜਾ ਪੇਜ ਇੱਥੇ ਆ ਜਾਊਗਾ, ਇੱਥੇ ਬਹੁਤ ਸਾਰੀਆਂ ਸਰਵਿਸਿਜ਼ ਦਿੱਤੀਆਂ ਗਈਆਂ, ਜਿਵੇਂ ਡਾਕੂਮੈਂਟਸ ਅਪਡੇਟ ਕਰਨੇ ਆ, ਜਿਸ ਦੀ ਪੰਦਰਾਂ ਸਤੰਬਰ ਲਾਸਟ ਡੇਟ ਹੈ ਹੋ ਗਈ ਹੁਣ।
ਆਧਾਰ ਕਾਰਡ ਡਾਊਨਲੋਡ ਕਰਨਾ ਹੈ, ਆਰਡਰ ਕਰਨਾ ਹੈ ਪੀ ਵੀ ਸੀ ਕਾਰਡ, ਜਾਂ ਆਪਾਂ ਹੁਣ ਇੱਥੇ ਕੀ ਕਰਨਾ, ਐਡਰੈਸ ਅਪਡੇਟ ਕਰਨਾ। ਤਾਂ ਬਿਲਕੁਲ ਰਾਈਟ ਸਾਈਡ ਤੇ ਐਡਰੈਸ ਅਪਡੇਟ ਦੀ ਆਪਸ਼ਨ ਹੈਗੀ ਹੈਗੀ, ਇਸ ਤੇ ਆਪਾਂ ਕਲਿੱਕ ਕਰਨਾ। ਇਸ ਤੇ ਜਦੋਂ ਕਲਿੱਕ ਆਪਾਂ ਕਰਾਂਗੇ ਤਾਂ ਆਪਾਂ ਨੂੰ ਦੋ ਆਪਸ਼ਨਾਂ ਦਿਖਾਈ ਦਿੰਦੀਆਂ ਹੈਗੀਆਂ। ਇੱਕ ਪਹਿਲੀ ਹੈਗੀ ਹੈਗੀ ਅਪਡੇਟ ਆਧਾਰ ਆਨਲਾਈਨ, ਜਿਹੜਾ ਕਿ ਆਪਾਂ ਸਬੂਤ ਰਾਹੀਂ ਅਪਡੇਟ ਕਰ ਸਕਦੇ ਹਾਂ, ਤੇ ਦੂਜਾ ਹੈਗਾ head of family H O F based Aadhaar address update. ਤਾਂ ਇਹਦੇ ਰਾਹੀਂ ਆਪਾਂ ਸੈਕੰਡ ਤਰੀਕਾ ਜਿਹੜਾ ਉਹ ਬਾਅਦ ਚ ਕਰਾਂਗੇ। ਪਹਿਲਾ ਤਰੀਕਾ ਹੈਗਾ ਵੀ ਆਧਾਰ ਆਪਾਂ ਆਨਲਾਈਨ ਸਬੂਤ ਦੇ ਰਾਹੀਂ ਕਿਹੜੇ ਸਬੂਤ ਲਾ ਸਕਦੇ ਹਾਂ, ਕਿਹੜਾ ਆਪਾਂ ਐਡਰੈਸ ਅਪਡੇਟ ਦੇ ਲਈ ਵਰਤ ਸਕਦੇ ਹੈਗੇ, ਉਹ ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ। ਸੈਕੰਡ ਤਰੀਕਾ ਜਿਹੜਾ ਹੈਗਾ ਤੁਹਾਨੂੰ ਮੈਂ ਅੱਗੇ ਇਸ ਤੋਂ ਬਾਅਦ ਦੱਸੂੰਗਾ। ਪਹਿਲੀ ਆਪਸ਼ਨ ਤੇ ਜਦੋਂ ਕਲਿੱਕ ਕਰਦੇ ਹਾਂ ਅਪਡੇਟ ਆਧਾਰ ਆਨਲਾਈਨ ਤੇ, ਤਾਂ ਆਪਾਂ ਨੂੰ ਅੱਗੇ ਆਪਾਂ ਨੂੰ ਵੱਖ-ਵੱਖ ਆਪਸ਼ਨ ਦੱਸ ਰਿਹਾ ਇਹ ਵੀ ਕਿਹੜੇ ਕਿਹੜਾ ਤਰੀਕਾ ਜਾਂ ਕਿਹੜੇ ਕਿਹੜੇ ਕੰਮ ਆਪਾਂ ਨੂੰ ਕਰਨੇ ਪੈਣਗੇ। ਵੀ ਐਡਰੈਸ ਬਦਲਾਉਣਾ ਤੁਸੀਂ ਆਨਲਾਈਨ ਕਰ ਸਕਦੇ ਹੋ, ਬਾਕੀ ਕੰਮ ਜਿਵੇਂ name, gender, date of birth, mobile number, email I D ਵਗੈਰਾ ਜਾਂ ਬਾਇਓਮੈਟ੍ਰਿਕ ਅਪਡੇਟ ਕਰਨੀ ਹੈ, ਉਹ ਤੁਹਾਨੂੰ ਸੇਵਾ ਕੇਂਦਰ ਜਾਣਾ ਪਊਗਾ ਅਤੇ ਫੀਸ ਤੁਹਾਨੂੰ ਪੰਜਾਹ ਰੁਪਏ ਭਰਨੀ ਪਊਗੀ। ਡਾਕੂਮੈਂਟ ਜਿਹੜੇ ਓਰੀਜਨਲ ਡਾਕੂਮੈਂਟ ਦਾ, ਫੋਟੋ ਕਾਪੀ ਦਾ ਨਹੀਂ, ਓਰੀਜਨਲ ਦੀ ਸਕੈਨਡ ਕਾਪੀ ਅਪਲੋਡ ਕਰਨੀ ਪਊਗੀ ਅਤੇ ਜਿਹੜਾ ਹੈਗਾ ਐਸ ਆਰ ਐਨ ਨੰਬਰ ਜਿਹੜਾ ਰਸੀਵ ਦਾ ਹੋਊਗਾ ਉਹ ਤੁਸੀਂ ਉਹ ਕਰ ਸਕਦੇ ਹੋਗੇ। ਇਹ ਸਾਰਾ ਰੀਡ ਕਰਨ ਤੋਂ ਬਾਅਦ ਤੁਸੀਂ ਨੀਚੇ ਕਲਿੱਕ ਕਰਨਾ ਪ੍ਰੋਸੀਡ ਟੂ ਅਪਡੇਟ ਆਧਾਰ 'ਤੇ। ਤਾਂ ਇਹਦੇ 'ਚ ਅੱਗੇ ਤੁਸੀਂ ਦੇਖ ਸਕਦੇ ਹੋ ਇਕੱਲੇ ਆਧਾਰ ਜਿਹੜਾ ਐਡਰੈਸ ਵਾਲਾ ਹੈਗਾ ਉਹ 'ਚ ਨੋ ਲਿਮਟ ਲਿਖਿਆ ਹੋਇਆ ਆ ਰਿਹਾ ਹੈਗਾ ਅਤੇ ਉਹ ਜਿੰਨੇ ਵਾਰੀ ਮਰਜ਼ੀ ਤੁਸੀਂ ਐਡਰੈਸ ਨੂੰ ਅਪਡੇਟ ਕਰਾ ਸਕਦੇ ਹੋ, ਉਹਦੀ ਕੋਈ ਲਿਮਟ ਨਹੀਂ। ਬਾਕੀ ਦੇ ਕਿੰਨੇ ਚਾਂਸ ਤੁਹਾਡੇ ਕੋਲ ਹੈਗੇ ਹੈਗੇ ਉਹ ਉੱਪਰ ਦਿਖਾ ਰਿਹਾ। ਤਾਂ ਐਡਰੈਸ 'ਤੇ ਕਲਿੱਕ ਕਰਾਂਗੇ, ਥੱਲੇ ਜਿਹੜਾ ਪ੍ਰੋਸੀਡ ਟੂ ਅਪਡੇਟ ਆਧਾਰ 'ਤੇ ਆਪਾਂ ਕਲਿੱਕ ਕਰਾਂਗੇ ਐਡਰੈਸ ਨੂੰ ਅਪਡੇਟ ਕਰਾਉਣ ਦੇ। ਪ੍ਰੋਸੀਡ ਟੂ ਅਪਡੇਟ ਆਧਾਰ 'ਤੇ ਜਦੋਂ ਆਪਾਂ ਕਲਿੱਕ ਕਰਕੇ ਅੱਗੇ ਜਾਵਾਂਗੇ ਤਾਂ ਆਪਾਂ ਨੂੰ ਜਿਹੜੇ ਹੈਗਾ ਗਾ ਪੂਰੀ ਡਿਟੇਲ, ਜਿਹੜੇ ਪਹਿਲਾਂ ਐਡਰੈਸ ਆਪਣਾ ਹੈਗਾ, ਕਰੰਟ ਡਿਟੇਲਸ ਜਿਹੜੀ ਹੈਗੀ ਉਹ ਦਿਖਾਊਗਾ ਅਤੇ ਥੱਲੇ ਆਪਾਂ ਜਿਹੜਾ ਹੈਗਾ ਡਾਟਾ ਅਪਲੋਡ ਜਿਹੜਾ ਹੈਗਾ, ਜਿਹੜਾ ਅਪਡੇਟ ਕਰਾਉਣਾ ਹੈ, ਠੀਕ ਹੈ, ਨਵਾਂ ਐਡਰੈਸ ਜਿਹੜਾ ਆਪਾਂ ਬਦਲਾਉਣਾ ਹੈਗਾ ਉਹਦੀ ਡਿਟੇਲ ਆਪਾਂ ਇੱਥੇ ਭਰਾਂਗੇ। ਠੀਕ ਹੈ, ਇੰਗਲਿਸ਼ ਭਰਾਂਗੇ ਜਾਂ ਅਦਰ ਲੈਂਗੁਏਜ ਦੇ ਵਿੱਚ ਆਪਣੇ ਆਪ ਉਹ ਆ ਜੂਗੀ। ਅਤੇ ਉਹ ਭਰਨ ਤੋਂ ਬਾਅਦ ਥੱਲੇ ਤੁਸੀਂ ਦੇਖੋ ਵੀ ਮੈਨੂਅਲ ਅਪਲੋਡ ਅਤੇ ਇੱਕ ਫੈਚ ਫਰੋਮ ਡਿਜੀਟਲ ਰਿਪੋਜ਼ਟਰੀ ਜਿਹੜਾ ਹੈਗਾ ਉਹ ਕਰ ਸਕਦੇ ਹਾਂ। ਡਿਜੀ ਲੋਕਰ 'ਚੋਂ ਕਰਨੇ ਆ ਤਾਂ ਡਿਜੀਟਲ ਵਾਲੇ 'ਤੇ ਕਲਿੱਕ ਕਰ ਲਓ, ਨਹੀਂ ਤੁਸੀਂ ਅਪਲੋਡ ਕਰਨੇ ਆ ਤਾਂ ਇਹਨਾਂ ਸਬੂਤਾਂ ਦੇ ਵਿੱਚ ਜਿਸ 'ਤੇ ਵੀ ਤੁਹਾਡਾ ਐਡਰੈਸ ਅਪਡੇਟ ਹੈ, ਜਿਵੇਂ ਵਾਟਰ ਬਿੱਲ ਨਵਾਂ ਕਨੈਕਸ਼ਨ ਲੈਤਾ ਹੈ, ਵੋਟਰ ਕਾਰਡ ਜਿਹਤੇ ਨਵਾਂ ਐਡਰੈਸ ਹੈ, ਉਹਨਾਂ 'ਚੋਂ ਉਹੀ ਚੀਜ਼ ਸਿਲੈਕਟ ਕਰਿਓ ਜਿਹਦੇ ਵਿੱਚ ਨਵਾਂ ਐਡਰੈਸ ਤੁਹਾਡਾ ਜਿਹੜਾ ਹੈਗਾ ਅਪਡੇਟ ਜਿਹੜਾ ਤੁਸੀਂ ਅਡ ਆਧਾਰ ਕਾਰਡ 'ਚ ਕਰਵਾਉਣਾ ਉਹ ਆਇਆ ਹੋਇਆ। ਠੀਕ ਹੈ, ਤਾਂ ਉਹਨਾਂ 'ਚੋਂ ਇੱਕ ਸਿਲੈਕਟ ਕਰ ਲਓ। ਜਿਵੇਂ ਮੰਨ ਲਓ ਮੈਂ ਵਾਟਰ ਬਿੱਲ ਦਾ ਕਨੈਕਸ਼ਨ ਮੰਨ ਲਓ ਲੈਤਾ ਹੈਗਾ ਤਾਂ ਵਾਟਰ ਬਿੱਲ ਦਾ ਕਨੈਕਸ਼ਨ ਦੀ ਰਸੀਦ ਜਿਹੜੀ ਹੈਗੀ ਉਹ ਕਰ ਸਕਦੇ ਹੋਗੇ, ਜਾਂ ਕੋਈ ਹੋਰ ਟੈਲੀਫੋਨ ਲੈਂਡਲਾਈਨ ਦਾ ਬਿੱਲ ਹੈਗਾ, ਕੋਈ ਸਰਟੀਫਿਕੇਟ ਹੈਗਾ ਐਸ ਸੀ ਬੀ ਸੀ ਦਾ, ਰਾਸ਼ਨ ਕਾਰਡ ਹੈਗਾ, ਤਾਂ ਇਹਨਾਂ 'ਚੋਂ ਜਿਹੜੀ ਮਰਜ਼ੀ ਆਪਸ਼ਨ ਸਿਲੈਕਟ ਕਰੋ।
ਕੋਈ ਵੀ ਇੱਕ ਸਿਲੈਕਟ ਕਰੋ ਤੇ ਐਡਵਾਈਸ ਦੇ ਰਿਹਾ ਤੁਹਾਨੂੰ, ਜਿਵੇਂ ਪ੍ਰੋਪਰਟੀ ਟੈਕਸ ਵਾਲਾ ਸਿਲੈਕਟ ਕਰ ਲਿਆ, ਤਾਂ ਇੱਥੋਂ ਆਪਾਂ ਅਪਲੋਡ ਕਰ ਦੇਣਾ। ਅਪਲੋਡ ਕਰਕੇ ਨੈਕਸਟ ਤੇ ਕਲਿੱਕ ਕਰਾਂਗੇ ਤੇ ਆਪਾਂ ਨੂੰ ਪੰਜਾਹ ਰੁਪਏ ਪੇ ਕਰਕੇ ਆਪਣਾ ਐਡਰੈਸ ਹੈਗਾ ਉਹ ਅਪਡੇਟ ਕਰ ਸਕਦੇ ਹਾਂ। ਰਸੀਦ ਆ ਜੂਗੀ, ਉਹਨੂੰ ਆਪਾਂ ਚੈੱਕ ਕਰ ਸਕਦੇ ਹਾਂ। ਜੇਕਰ ਗੱਲ ਕਰੀਏ ਸੈਕੰਡ ਪ੍ਰੂਫ the, head of family H O based address update, ਤਾਂ ਇਹਦੇ 'ਚ ਕੀ ਹੈ, ਆਪਣੇ ਕੋਲ ਕੋਈ ਸਬੂਤ ਨਹੀਂ ਹੈਗਾ ਐਡਰੈਸ ਨੂੰ ਅਪਡੇਟ ਕਰਾਉਣ ਦਾ, ਠੀਕ ਹੈ। ਤਾਂ ਆਪਾਂ ਸੈਕੰਡ ਆਪਸ਼ਨ ਦੇ ਵਿੱਚੋਂ ਕੀ ਹੈਗਾ, ਆਪਣੇ ਫਾਦਰ, ਮਦਰ, ਹਸਬੈਂਡ, ਵਾਈਫ ਜਾਂ ਗਾਰਡੀਅਨ ਜਾਂ ਕਿਸੇ ਵੀ ਰਿਲੇਸ਼ਨ ਦੇ ਅਕੋਰਡਿੰਗ ਵੀ ਜਿਹੜਾ ਉਹਨਾਂ ਦੇ ਐਡਰੈਸ ਦੇ ਵਿੱਚ ਅਪਡੇਟ ਐਡਰੈਸ ਹੈਗਾ ਗਾ, ਉਸ ਦੇ ਬੇਸ 'ਤੇ ਆਪਾਂ ਆਪਣਾ ਐਡਰੈਸ ਜਿਹੜਾ ਹੈਗਾ ਅਪਡੇਟ ਕਰਵਾਉਣਾ ਚਾਹੁੰਦੇ ਹਾਂ, ਤਾਂ ਆਪਾਂ ਅਪਡੇਟ ਕਰਵਾ ਸਕਦੇ ਹੈਗੇ। ਤਾਂ ਉਹਦੇ ਲਈ ਇਸ ਲਈ ਦੋ ਸਟੈਪ ਹੈਗੇ। ਪਹਿਲਾ ਕੀ ਹੈ ਵੀ ਆਪਣੇ ਰਾਹੀਂ ਲੋ ਆਧਾਰ ਕਾਰਡ ਰਾਹੀਂ ਲੌਗਇਨ ਕਰਨਾ ਅਤੇ ਐਡਰੈਸ ਅਪਡੇਟ ਦੀ ਰਿਕੁਐਸਟ ਹੈਗੀ ਸਬਮਿਟ ਕਰਨੀ ਹੈ। ਦੂਜਾ ਕੀ ਹੈਗਾ, ਆਪਣੇ ਰਿਲੇਟਿਵ ਦੇ ਰਾਹੀਂ ਆਧਾਰ ਕਾਰਡ ਰਾਹੀਂ ਲੌਗਇਨ ਕਰਨਾ ਅਤੇ ਜਿਹੜੀ ਰਿਕੁਐਸਟ ਅਪਡੇਟ ਕਰਾਉਣ ਦੇ ਲਈ ਆਪਾਂ ਐਡਰੈਸ ਅਪਡੇਟ ਕਰਾਉਣ ਦੇ ਲਈ ਭੇਜੀ ਸੀਗੀ, ਉਹ ਆਪਾਂ ਉਸ ਦੇ ਅਕਾਊਂਟ 'ਚੋਂ ਐਕਸੈਪਟ ਕਰਨੀ ਹੈ। ਤਾਂ ਸਿੰਪਲੀ ਆਪਾਂ ਕੀ ਹੈਗਾ, ਸੈਕੰਡ ਆਪਸ਼ਨ ਦੀ ਹੈੱਡ ਆਫ ਫੈਮਿਲੀ ਤੇ ਉੱਤੇ ਕਲਿੱਕ ਕਰਾਂਗੇ। ਇਹ 'ਤੇ ਕਲਿੱਕ ਕਰਨ ਤੋਂ ਬਾਅਦ ਇਸ 'ਤੇ ਕਲਿੱਕ ਕਰਨ ਤੋਂ ਬਾਅਦ ਆਪਾਂ ਨੈਕਸਟ ਬਟਨ ਤੇ ਕਲਿੱਕ ਕਰਾਂਗੇ। ਨੈਕਸਟ ਬਟਨ ਤੇ ਜਦੋਂ ਕਲਿੱਕ ਕਰਾਂਗੇ ਤਾਂ ਉਦੋਂ ਬਾਅਦ ਆਪਾਂ ਜਿਹੜਾ ਹੈੱਡ ਆਫ ਫੈਮ ਆਪਣੀ ਡਿਟੇਲ ਆ ਗਈਆਂ, ਡਿਟੇਲ ਤੋਂ ਬਾਅਦ ਨੈਕਸਟ ਬਟਨ ਤੇ ਕਲਿੱਕ ਕਰਾਂਗੇ। ਇਸ ਤੋਂ ਬਾਅਦ ਆਪਾਂ ਜਿਹੜੀ ਹੈੱਡ ਆਫ ਫੈਮਿਲੀ the detail ਹੈਗੀ, ਠੀਕ ਹੈ, ਜਿਹੜੀ ਦੇ ਐਡਰੈਸ ਦੇ ਅਕੋਰਡਿੰਗ ਆਪਾਂ ਆਪਣਾ ਐਡਰੈਸ ਬਦਲਾਉਣਾ ਹੈਗਾ, ਉਹਦੀ ਡਿਟੇਲ ਭਰਾਂਗੇ। ਪਹਿਲਾਂ ਹੈਗਾ ਉਹਦਾ ਆਧਾਰ ਕਾਰਡ ਨੰਬਰ ਭਰਾਂਗੇ, ਥੱਲੇ ਉਹਦਾ ਮੋਬਾਇਲ ਨੰਬਰ ਜਿਹੜਾ ਹੈਗਾ ਹੈੱਡ ਆਫ ਫੈਮਿਲੀ ਦਾ ਉਹ ਭਰ ਦਿਆਂਗੇ। ਅਤੇ ਉਦੋਂ ਬਾਅਦ ਆਪਾਂ ਕੀ ਹੈਗਾ, ਉਹਦੇ ਨਾਲ ਕਿਹੜਾ ਰਿਲੇਸ਼ਨ ਆਪਣਾ, ਉਹ ਆਪਣਾ ਫਾਦਰ ਹੈ, ਮਦਰ ਹੈ, ਗਾਰਡੀਅਨ ਹੈ, ਹਸਬੈਂਡ ਹੈ, ਵਾਈਫ ਹੈ ਜਾਂ ਅਦਰ ਹੈ ਕੋਈ ਹੋਰ, ਤਾਂ ਉਹਦੇ ਰਿਲੇਸ਼ਨ ਆਪਾਂ ਸਿਲੈਕਟ ਕਰਾਂਗੇ। ਰਿਲੇਸ਼ਨ ਸਿਲੈਕਟ ਕਰਨ ਤੋਂ ਬਾਅਦ ਆਪਾਂ ਕੀ ਹੈਗਾ, ਨੈਕਸਟ ਬਟਨ ਤੇ ਕਲਿੱਕ ਕਰਾਂਗੇ। ਨੈਕਸਟ ਬਟਨ ਤੇ ਜਦੋਂ ਆਪਾਂ ਕਲਿੱਕ ਕਰਾਂਗੇ ਤਾਂ ਉਹਦੇ ਲਈ ਆਪਾਂ ਨੂੰ ਇੱਕ ਸਪੋਰਟਿੰਗ ਡਾਕੂਮੈਂਟ ਅਪਲੋਡ ਕਰਨਾ ਪਊਗਾ, ਠੀਕ ਹੈ, ਵੀ ਜਿਹਦੇ ਬੇਸ ਤੇ ਆਪਾਂ ਅਪਡੇਟ ਕਰਾਉਣਾ ਹੈਗਾ, ਠੀਕ ਹੈ। ਹੁਣ ਤੁਸੀਂ ਕਹੋਗੇ ਵੀ ਸਾਡੇ ਕੋਲ ਤਾਂ ਸਬੂਤ ਹੈ ਨਹੀਂਗਾ। ਸਬੂਤ ਦੇ ਵਿੱਚ ਕੀ ਹੈਗਾ, ਆਪਾਂ ਇੱਥੇ ਬਿਲਕੁਲ ਨੀਚੇ ਜਿਹੜਾ ਹੈਗਾ ਗਾ ਉਹ ਇੱਕ ਸੈਲਫ ਡਿਕਲੇਰੇਸ਼ਨ ਹੈਗੀ ਹੈਗੀ ਉਹ ਅਪਲੋਡ ਕਰਾਂਗੇ, ਠੀਕ ਹੈ। ਤਾਂ ਉਹਦੇ ਜਦੋਂ ਕਲਿੱਕ ਕਰੋਗੇ ਤਾਂ ਉਹਦਾ ਇੱਕ ਡਾਕੂਮੈਂਟ ਜਿਹੜਾ ਆਪਾਂ ਨੂੰ ਅਪਲੋਡ ਕਰਨਾ ਪਊ ਸਾਈਨ ਕਰਕੇ, ਹੈੱਡ ਆਫ ਫੈਮਿਲੀ ਦੇ ਦੁਆਰਾ ਉਹ ਸਾਈਨ ਹੋ ਕੇ ਆਪਾਂ ਨੂੰ ਇੱਥੇ ਅਪਲੋਡ ਕਰਨਾ ਪਊਗਾ। ਕਿਹੜਾ ਡਾਕੂਮੈਂਟ ਹੈ? ਉਹ ਆਹ ਡਾਕੂਮੈਂਟ ਹੈਗਾ। ਇਹਦਾ ਡਿਟੇਲ ਤੁਹਾਨੂੰ ਆਨਲਾਈਨ ਜਿਹੜਾ ਹੈਗਾ ਇਹ ਫਾਰਮ ਡਾਊਨਲੋਡ ਕਰ ਸਕਦੇ ਹੋਗੇ ਅਤੇ ਇਹ ਡਿਟੇਲ ਭਰਨੀ ਹੈਗੀ। ਭਰ ਕੇ ਜਿਹੜਾ ਹੈੱਡ ਆਫ ਫੈਮਿਲੀ the Ki relation ਹੈਗਾ, ਕੀ ਨਾਮ ਵਗੈਰਾ ਹੈਗਾ ਗਾ, ਠੀਕ ਹੈ, ਕਦੋਂ ਤੋਂ ਉਹ ਹੈਗਾ ਗਾ ਰਿਲੇਸ਼ਨ 'ਚ ਹੈਗਾ ਆਪਣਾ, ਤਾਂ ਉਹ ਸਾਰਾ ਕੀ ਹੈ ਨੇਮ 'ਤੇ ਸਾਈਨ ਕਰਾ ਕੇ ਆਪਾਂ ਕੀ ਹੈਗਾ ਇੱਥੇ ਉਹਦੀ ਸਕੈਨ ਕਰਕੇ ਉਹਨੂੰ ਅਪਲੋਡ ਕਰਨਾ।
ਕੰਟੀਨਿਊ ਟੂ ਅਪਲੋਡ ਤੇ ਆਪਾਂ ਕਲਿੱਕ ਕਰਾਂਗੇ। ਜਦੋਂ ਅਪਲੋਡ ਹੋ ਗਿਆ ਤਾਂ ਸੌ ਪਰਸੈਂਟ ਥੱਲੇ ਨੀਚੇ ਤੁਹਾਨੂੰ ਦਿਖਾ ਦੂਗਾ ਤੇ ਉਸ ਤੋਂ ਬਾਅਦ ਆਪਾਂ ਨੈਕਸਟ ਤੇ ਕਲਿੱਕ ਕਰਨਾ। ਨੈਕਸਟ ਤੋਂ ਆਪਾਂ ਨੂੰ ਕੀ ਹੈਗਾ, ਪੇਮੈਂਟ ਕਰਨੀ ਪਊ। ਜਿਵੇਂ ਪਹਿਲਾਂ ਦੇ ਵਿੱਚ ਵੀ ਆਪਾਂ ਨੂੰ ਪੇਮੈਂਟ ਕਰਨੀ ਪੈਂਦੀ ਸੀ ਪੰਜਾਹ ਰੁਪਏ, ਹੁਣ ਵੀ ਆਪਾਂ ਨੂੰ ਕੀ ਹੈਗਾ, ਐਡਰੈਸ ਦੇ ਵਿੱਚ ਉਹਨੂੰ ਅਪਡੇਟ ਕਰਾਉਣ ਦੇ ਲਈ ਪੰਜਾਹ ਰੁਪਏ ਜਿਹੜੇ ਹੈਗੇ ਹੈਗੇ ਉਹ ਪੇ ਕਰਨੇ ਪੈਣਗੇ। ਤਾਂ ਕਿਸੇ ਵੀ ਤਰੀਕੇ ਰਾਹੀਂ ਤੁਸੀਂ ਜਿਹੜੀ ਪੇਮੈਂਟ ਹੈਗੀ ਉਹ ਕਰ ਸਕਦੇ ਹੈਗੇ, ਯੂ ਪੀ ਆਈ ਰਾਹੀਂ, ਕਾਰਡ ਰਾਹੀਂ, ਨੈਟ ਬੈਂਕਿੰਗ ਰਾਹੀਂ। ਪੇਮੈਂਟ ਕਰਨ ਤੋਂ ਬਾਅਦ ਕੀ ਹੈਗਾ, ਰਸੀਦ ਤੁਸੀਂ ਡਾਊਨਲੋਡ ਕਰ ਸਕਦੇ ਹੋਗੇ। ਰਸੀਦ ਡਾਊਨਲੋਡ ਕਰਕੇ ਉਹਦਾ S R N number note ਕਰ ਲਿਓ। ਇਸ ਨਾਲ ਆਪਣਾ ਜਿਹੜਾ ਪਹਿਲਾ ਸਟੈਪ ਹੈਗਾ ਉਹ ਪੂਰਾ ਹੋ ਜਾਊਗਾ। ਇਸ ਤੋਂ ਬਾਅਦ ਆਪਾਂ ਜਿਹਨੂੰ ਰਿਕੁਐਸਟ ਭੇਜੀ ਹੈ ਫੈਮਿਲੀ ਦੇ ਮੈਂਬਰ ਨੂੰ, ਉਹਦੇ ਰਾਹੀਂ ਲੌਗਇਨ ਕਰਨਾ ਪਊਗਾ, ਠੀਕ ਹੈਗਾ। ਰਿਕੁਐਸਟ ਸੈਂਡ ਹੋ ਜੂਗੀ ਤੇ ਉਹਦੇ ਰਾਹੀਂ ਆਪਾਂ ਲੌਗਇਨ ਕਰਾਂਗੇ। ਉਵੇਂ ਜਿਵੇਂ ਪਹਿਲਾਂ ਆਪਾਂ ਲੌਗਇਨ ਕੀਤਾ ਸੀਗਾ, ਆਧਾਰ ਕਾਰਡ ਨੰਬਰ ਉਹਦਾ ਭਰਾਂਗੇ, ਕੈਪਚਾ ਕੋਡ ਭਰਾਂਗੇ ਤੇ ਸੈਂਡ O T P ਦੇ ਰਾਹੀਂ ਲੌਗਇਨ ਕਰ ਲਾਂਗੇ। ਤਾਂ ਉਹਦੇ 'ਚੋਂ ਤੁਸੀਂ ਦੇਖੋਗੇ ਥੱਲੇ ਆ ਰਿਹਾ ਹੈਗਾ ਵੀ head my head of family request। ਤਾਂ ਜਿਹੜਾ S S R N number ਆਪਾਂ ਪਹਿਲਾਂ ਨੋਟ ਕਰਿਆ ਸੀਗਾ, ਉਹ ਇੱਥੇ ਆਪਾਂ ਭਰਾਂਗੇ, ਠੀਕ ਹੈ। ਉਹ ਭਰਨ ਤੋਂ ਬਾਅਦ, ਯਾਨੀ ਕਿ ਉਹ ਭਰੂਗਾ, ਠੀਕ ਹੈ, ਤਾਂ ਇਹ ਰਿਕੁਐਸਟ ਸਾਰਾ ਦਿਖਾ ਦੂਗਾ ਵੀ ਇਹ ਐਡਰੈਸ ਸ਼ੇਅਰਿੰਗ ਉਹਦੇ ਨਾਲ ਸ਼ੇਅਰ ਕਰਨਾ ਹੈ ਜਾਂ ਨਹੀਂ ਕਰਨਾ। ਜੇ ਸ਼ੇਅਰ ਕਰਨਾ ਤਾਂ ਆਪਾਂ ਐਕਸੈਪਟ ਕਰਾਂਗੇ। ਐਕਸੈਪਟ ਤੇ ਕਲਿੱਕ ਕਰਨ ਤੋਂ ਬਾਅਦ "Are you sure you would like to accept the request?" ਵੀ ਆਪਾਂ ਐਡਰੈਸ ਨੂੰ ਸ਼ੇਅਰ ਕਰਨ ਦੀ ਰਿਕੁਐਸਟ ਹੈ, ਐਕਸੈਪਟ ਕਰਨੀ ਹੈ। ਐਕਸੈਪਟ ਕਰਨ ਤੋਂ ਬਾਅਦ ਉਹ ਕੀ ਹੈਗਾ, ਰਿਕੁਐਸਟ ਨੂੰ ਐਕਸੈਪਟ ਕਰ ਲੂਗਾ। ਇਸ ਤੋਂ ਬਾਅਦ ਦੋ ਜਾਂ ਤਿੰਨ ਦਿਨਾਂ ਦੇ ਅੰਦਰ ਤੁਹਾਡਾ ਜਿਹੜਾ ਐਡਰੈਸ ਹੈਗਾ, ਉਹ ਤੁਹਾਡੇ ਰਿਲੇਟਿਵ ਦੇ ਐਡਰੈਸ ਦੇ ਅਕੋਰਡਿੰਗ ਅਪਡੇਟ ਹੋ ਜਾਊਗਾ ਤੇ ਤੁਹਾਨੂੰ ਜਿਹੜਾ ਹੈਗਾ ਉਹ ਸੈਂਡ ਕਰ ਦਿੱਤਾ ਜਾਊਗਾ। ਤੇ ਤੁਸੀਂ ਉਹਦਾ ਸਟੇਟਸ ਵੀ ਚੈੱਕ ਕਰ ਸਕਦੇ ਹੋਗੇ ਆਪਣੀ ਆਈਡੀ ਦੇ ਵਿੱਚ ਜਾ ਕੇ ਵੀ ਜਿਹੜੀਆਂ ਵੀ ਰਿਕੁਐਸਟ ਤੁਸੀਂ ਸੈਂਡ ਕੀਤੀਆਂ ਹੋਈਆਂ ਪੀ ਵੀ ਸੀ ਆਧਾਰ ਕਾਰਡ ਦੀ ਜਾਂ ਐਡਰੈਸ ਅਪਡੇਟ ਕਰਾਉਣ ਦੇ ਲਈ, ਉਹ ਸਾਰੀਆਂ ਤੁਹਾਨੂੰ ਇੱਥੇ ਦਿਖਣਗੀਆਂ। ਤੇ ਇਹ ਦੇਖ ਕੇ ਤੁਸੀਂ ਕੀ ਹੈਗਾ, ਆਪਾਂ ਉਹ ਸਟੇਟਸ ਨੂੰ ਚੈੱਕ ਕਰ ਸਕਦੇ ਹੋਗੇ ਤੇ ਇਸ ਤਰ੍ਹਾਂ ਤੁਹਾਡਾ ਜਿਹੜਾ ਐਡਰੈਸ ਹੈਗਾ ਉਹ ਅਪਡੇਟ ਹੋ ਜਾਊਗਾ। ਹੋਰ ਵੀਡੀਓ ਨੂੰ ਦੇਖਣ ਦੇ ਲਈ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਤਾਂ ਕਿ ਮੈਂ ਹੋਰ ਨਵੀਆਂ ਵੀਡੀਓ ਬਣਾ ਸਕਾਂ ਤੇ ਤੁਹਾਡੇ ਤੱਕ ਪਹੁੰਚਾ ਸਕਾਂ। Thank you.